ਇਨ ਮੈ ਕਛ ਸਾਚੋ ਨਹੀਂ ਨਾਨਕ ਬਿਨ ਭਗਵਾਨ। ਵੀ ਸ੍ਰਿਸ਼ਟੀ ਅੰਦਰ ਕੋਈ ਵੀ ਸੱਚ ਨਹੀਂਗਾ ਭਗਵਾਨ ਤੋਂ ਬਿਨਾਂ। ਜਿਹਨੂੰ ਮਹਾਰਾਜ ਨੇ ਕਿਹਾ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ, ਉਹ ਸੱਚ ਜਿਹੜਾ ਹੈ ਨਾ, ਉਹ ਸੱਚ ਨਹੀਂਗਾ ਜਿਹੜਾ ਤੂੰ ਸੱਚ ਬੋਲ ਰਿਹਾ ਹੈ। ਠੀਕ ਹੈ ਨਾ? ਹੁਣ ਦੇਖਣ ਨੂੰ ਤੇ ਆ ਵੀ ਸੱਚ ਆ, ਸੱਚ ਆ ਨਾ, ਇਹ ਟੁੱਟਦਾ ਵੀ ਆ, ਮੈਂ ਇਹ 'ਚ ਪਾਣੀ ਵੀ ਪੀਤਾ, ਚਾਹ ਵੀ ਪੀਤੀ, ਇਹ ਸੱਚਾ ਹੈ ਨਾ। ਬਟ ਰਾਤ ਨੂੰ ਤੇ ਇਹ ਖਤਮ ਹੋ ਜਾਂਦਾ ਹੈ ਜਦੋਂ ਤੂੰ ਸੌਂ ਜਾਂਦਾ ਏ। ਆ ਜਿਹੜਾ ਸੰਸਾਰ ਸੱਚ ਲੱਗ ਰਿਹਾ ਸੀ ਤੈਨੂੰ, ਮਾਂ ਪਿਓ ਸੱਚ ਲੱਗ ਰਿਹਾ ਸੀ ਜਾਂ ਰੋਟੀ ਪਾਣੀ ਸੱਚ ਲੱਗ ਰਿਹਾ ਸੀ, ਇਹ ਤੇ ਹੈ ਹੀ ਨਹੀਂ ਸੀ, ਇਹ ਤੇ ਡਿਸਅਪੀਅਰ ਹੋ ਗਿਆ। ਤੇ ਜਿਹੜਾ ਆਪਣੀ ਹੋਂਦ ਬਦਲ ਦੇਵੇ ਉਹ ਸੱਚ ਨਹੀਂ ਹੁੰਦਾ। ਸ਼ਾਸਤਰਾਂ 'ਚ ਸੱਚ ਦੀ ਡੈਫੀਨੇਸ਼ਨ ਆਈ ਆ, ਤ੍ਰਹਿ ਕਾਲ ਤ੍ਰਹਿ ਕਾਲ ਅਬਾਧਤਮ ਸਤਵਮ, ਵੀ ਜਿਹੜਾ ਤਿੰਨਾਂ ਕਾਲਾਂ ਦੇ ਵਿੱਚ ਜਾਂ three states of the mind, ਜਾਗਰਤ, ਸਵਪਨ, ਸੁਸ਼ੁਪਤੀ, ਠੀਕ, ਅਵੇਕਨ ਸਟੇਟ, ਡ੍ਰੀਮ ਸਟੇਟ ਤੇ deep sleep state. So these are the three states of mind and also three states of past, present and future. So three states of time and three states of mind. ਹੋਰ ਕੁਝ ਨਹੀਂਗਾ। There is only three states of time ਤੇ three states of mind. ਹੋਰ ਸੰਸਾਰ 'ਚ ਕੁਝ ਨਹੀਂਗਾ। ਇਹ ਸਾਰਾ ਇਹਨਾਂ ਦੇ ਚੱਕਰ ਪਾਇਆ ਹੋਇਆ, ਹੋਰ ਵੀ ਕੁਝ ਨਹੀਂਗਾ। ਤੇ ਇਹਨਾਂ ਤਿੰਨਾਂ 'ਚ ਕੋਈ ਐਸੀ ਵਸਤੂ ਹੈ ਜਿਹੜੀ ਸਦੀਵੀ ਆ। ਹੁਣ ਆਹ ਸਾਰਾ ਕੁਝ ਸੱਚ ਆ, ਰਾਤ ਨੂੰ ਤੈਨੂੰ ਆਪਣੇ ਡੈਡੀ ਦਾ ਨਾਮ ਹੀ ਭੁੱਲ ਜਾਂਦਾ ਇਸ ਸੁਪਨੇ 'ਚ, ਤੈਨੂੰ ਆਪਣਾ ਸਟੇਟਸ, ਆਪਣਾ ਨਾਂ, ਆਪਣੀ ਪਹਿਚਾਨ ਸਾਰਾ ਕੁਝ ਭੁੱਲ ਜਾਂਦਾ ਹੈ। ਤੇ ਇਹਦਾ ਮਤਲਬ ਕਿ ਇਹ 'ਚ ਕੁਝ ਸੱਚ ਨਹੀਂਗਾ। ਹੁਣ ਜੋ ਇਸ ਜਾਗਰਤ ਅਵਸਥਾ 'ਚ ਜਿੰਨਾ ਮਰਜ਼ੀ ਸੱਚ ਬੋਲ ਲੇ, ਉਹ ਸੱਚ ਹੈ ਹੀ ਨਹੀਂ, ਕਿਉਂਕਿ ਜਿਹੜਾ ਜਿਸ 'ਚ ਤੂੰ ਬੋਲ ਰਿਹਾ ਖੁਦ ਹੀ ਸੱਚ ਨਹੀਂਗਾ। ਸਮਝ ਆ ਗਈ?
Yeah.
ਹੁਣ ਸੁਪਨਾ ਆ ਗਿਆ, ਹੁਣ ਸੁਪਨਾ ਸੱਚ ਲੱਗਣ ਲੱਗ ਪਿਆ। ਹੁਣ ਸੁਪਨੇ 'ਚ ਮੇਬੀ ਤੂੰ ਰੀਬਰਥ ਲਿਆ ਹੋਇਆ, ਤੇਰਾ ਉੱਥੇ ਮਾਤਾ ਪਿਤਾ ਕੋਈ ਹੋਰ ਆ, ਤੂੰ ਅੱਸੀ ਸਾਲ ਦੀ ਉਮਰ ਭੋਗੀ ਉੱਥੇ, ਬਟ ਸੌਣ ਸਿਰਫ ਇਸ ਜਾਗਰਤ ਅਵਸਥਾ ਵਿੱਚ ਸਿਰਫ ਤਿੰਨ ਘੰਟੇ ਸੀ। ਹੁਣ ਉੱਥੇ ਉਹ ਵੀ ਸੱਚ ਸੀ, ਪਰ ਜਦੋਂ ਜਾਗੇ ਤੇ ਪਤਾ ਲੱਗਾ ਉੱਥੇ ਵੀ ਤੂੰ ਪੂਰਾ ਸੱਚ ਚੀਕ ਚੀਕ ਕੇ ਸੱਚ ਬੋਲਿਆ ਕਿ ਮੇਰਾ ਸੱਚ ਕੀ ਆ, ਮੈਂ ਜੀ ਸੰਜੀਵ ਆ, ਫਲਾਣਾ ਮੇਰਾ ਨਾਂ ਹੈ, ਫਲਾਣੇ ਥਾਂ ਮੈਂ ਸੱਚ ਆ, ਇਹ ਤੋਂ ਬਿਨਾਂ ਸੱਚ ਕੁਝ ਹੈ ਹੀ ਨਹੀਂਗਾ। ਬਟ ਉੱਥੇ ਵੀ ਇਹ ਸੱਚ ਖਤਮ ਹੋ ਗਿਆ। ਤੇ ਤੂੰ ਜਿੰਨਾ ਮਰਜ਼ੀ ਸੱਚ ਇੱਥੇ ਬੋਲੇਗਾ ਸੱਚ ਨਹੀਂ ਗਾ।
Illusion.
ਉਹ ਸੱਚ ਨਹੀਂ ਜਿਹੜਾ ਗੁਰੂ ਨਾਨਕ ਮਹਾਰਾਜ ਕਹਿੰਦੇ ਨੇ ਆਦਿ ਸੱਚ ਜੁਗਾਦਿ ਸੱਚ ਹੈ ਵੀ ਸੱਚ, ਉਹ ਸੱਚ ਨਹੀਂ ਜਿਹਨੂੰ ਗੁਰੂ ਨਾਨਕ ਮਹਾਰਾਜ ਕਿਹਾ ਸਤਨਾਮ।
ਸੱਚਾ ਨਾਮ। ਹੁਣ ਜਾਗਰਤ ਵਿੱਚ ਵੀ ਤੂੰ ਵੇਖ ਲਿਆ ਵੀ ਆ ਜਿਹੜੀ ਅਵੇਕਨ ਸਟੇਟ ਆ, ਇਹ ਵੀ ਝੂਠੀ ਆ, ਕਿਉਂਕਿ and this is not a belief system. ਇਹ ਤੈਨੂੰ ਮੈਂ ਜੋ ਦੱਸ ਰਿਹਾ ਨਾ, ਮੈਂ ਤੈਨੂੰ ਇਹ ਨਹੀਂ ਕਹਿ ਰਿਹਾ ਵੀ ਇਹ ਮੰਨ, ਇਹ ਤੇਰਾ ਡਾਇਰੈਕਟ ਐਕਸਪੀਰੀਅੰਸ ਆ, ਤੂੰ ਇਹ ਤੋਂ ਇਨਕਾਰ ਨਹੀਂ ਹੋ ਸਕਦਾ। ਸੋ ਇਹ ਜਾਗਰਤ ਅਵਸਥਾ 'ਚ ਜਿਹੜਾ ਰੱਬ ਤੂੰ ਅਨੁਭਵ ਕਰ ਰਿਹਾ, ਉਹ ਵੀ ਝੂਠਾ ਹੈ। ਸੱਚਾ ਰੱਬ ਤੇ ਤੂੰ ਅਨੁਭਵ ਕੀਤਾ ਹੀ ਨਹੀਂ। ਸਮਝ ਆ ਗਈ? ਸੋ ਜਾਗਰਤ ਵਿੱਚ ਵੀ ਤੂੰ ਅਨੁਭਵ ਕਰ ਲਿਆ ਵੀ ਤੂੰ ਕੁਝ ਜੋ ਵੀ ਜੋ ਕਰ ਰਿਹਾ ਹੈ, ਸਾਰਾ ਕੁਝ ਝੂਠਾ, ਕਿਉਂਕਿ ਰਾਤ ਨੂੰ ਸਾਰਾ ਖਤਮ ਹੋ ਜਾਂਦਾ, ਸੁਪਨ 'ਚ ਜਾ ਕੇ ਤੈਨੂੰ ਸਾਰਾ ਕੁਝ ਭੁੱਲ ਜਾਂਦਾ ਹੈ। ਤੇ ਜਿਹੜਾ ਭੁੱਲ ਜਾਂਦਾ ਏ, ਜਿਹੜਾ ਆਉਂਦਾ ਏ ਤੇ ਜਾਂਦਾ ਏ, ਉਹ ਸੱਚ ਨਹੀਂ ਹੋ ਸਕਦਾ।
Even this might be a dream now.
Yeah.
It is a dream. At night when you go to dream and you start dreaming, in the dream, the dream is real.
Mm.
Yeah.
Right? But when you wake up, then you know it is a dream.
Mm.
In your dream state, the awakened world was a dream.
Yeah.
In your dream world, this dream world, the in your awakened world, the dream world is, you only know the dream is a dream when you are in the awakened world. You, you understand? So both ways. ਇੱਧਰ ਉਹ ਡ੍ਰੀਮ ਆ, ਉਧਰ ਇਹ ਡ੍ਰੀਮ ਆ, ਆ ਰਹੀਆਂ ਤੇ ਜਾ ਰਹੀਆਂ ਨੇ। ਹੁਣ ਜਾਗਰਤ ਵੀ ਕਲੈਕਟਿਵਲੀ ਝੂਠਾ ਹੈ, ਸਮਝ ਆ ਗਈ?
Yeah.
ਤੇ ਜਿਹੜਾ ਸੁਪਨ ਆ, ਉਹ ਵੀ ਝੂਠਾ ਹੈ।
What's swapping?
ਸੁਪਨ dream, dream dream world, dream state of mind, ਉਹ ਵੀ ਆ ਰਿਹਾ ਤੇ ਜਾ ਰਿਹਾ।
Ah, right, right, right.
ਹੁਣ ਡ੍ਰੀਮ ਦੇ ਵਿੱਚ ਤੈਨੂੰ ਸੁਪਨਾ ਆਇਆ, ਐਗਜ਼ਾਮਪਲ ਮੈਂ ਹੋਰ ਇੱਕ ਸਟੈਪ ਕਰਨ ਲੱਗਾ।
Yeah.
ਡ੍ਰੀਮ ਦੇ ਵਿੱਚ ਤੈਨੂੰ ਇੱਕ ਸੁਪਨਾ ਆਇਆ, ਸੁਪਨੇ 'ਚ ਸੀ ਸ਼ੇਰ, ਤੇ ਸ਼ੇਰ ਤੈਨੂੰ ਡਰ ਵੀ ਲੱਗਾ, ਠੀਕ? ਹੁਣ ਡ੍ਰੀਮ 'ਚ ਜਿਹੜਾ ਤੈਨੂੰ ਸ਼ੇਰ ਦਿਖਿਆ, ਉਹ ਤੈਨੂੰ ਸੱਚਾ ਲਿਖਿਆ ਦਿਖਿਆ। ਡ੍ਰੀਮ ਦੇ ਪਰਸਪੈਕਟਿਵ ਤੈਨੂੰ ਸੱਚਾ ਹੀ ਲੱਗਿਆ, ਡਰ ਵੀ ਰੀਅਲ ਸੀ, ਸ਼ੇਰ ਵੀ ਰੀਅਲ ਸੀ। ਉਹ ਜਿਹੜੀ ਸ਼ੇਰ 'ਚ ਜਿਹੜੀ ਸੱਤਾ ਹੈ, ਜਿਹੜੀ ਤੈਨੂੰ the realness in the lion or the tiger that appeared, that realness comes from your realness.
Mm.
Because the dreamer is there, that's why dream exists.
Okay.
If the dreamer is not there, dream cannot exist.
It wouldn't exist.
So dream has no independent existence other than the dreamer.
Dreamer.
ਤੇਰੀ ਸੱਤਾ ਨੇ, the reality of your being gave the reality to the dream.
ਸਮਝ ਆ ਗਈ? ਹੁਣ ਸਾਰਾ ਸੁਪਨਾ ਝੂਠਾ ਏ, ਬਟ ਉਹ 'ਚ ਜਿਹੜਾ ਸੱਚਾਪਨ ਸੀ ਕਿੱਥੋਂ ਆਇਆ? ਤੇਰੇ ਚੋਂ ਆਇਆ, ਕਿਉਂਕਿ ਤੂੰ ਸੀ ਤਾਂ ਸੁਪਨਾ ਸੀ। ਇਹਨੂੰ ਕਹਿੰਦੇ ਨੇ ਇਨ ਮੇ ਕਛ ਸਾਚੋ ਨਹੀਂ ਨਾਨਕ ਬਿਨ ਭਗਵਾਨ। ਤੇਰੇ ਜਿਹੜਾ ਤੇਰੇ ਚ ਭਗਵਾਨ, ਤੇਰੇ ਚ ਜਿਹੜਾ ਸੱਤਾ ਏ, ਉਹਦੀ ਸੱਤਾ ਕਰਕੇ ਸੁਪਨਾ ਸੱਚਾ ਲੱਗਿਆ। ਜੇ ਉਹ ਨਾ ਹੁੰਦਾ ਤੇ ਸੁਪਨਾ ਵੀ ਨਹੀਂ ਸੀ ਹੋਣਾ। ਸਮਝ ਆ ਗਈ? ਸੋ ਤੇਰੀ ਸੱਤਾ ਨੇ ਸੁਪਨੇ ਨੂੰ ਸੱਚ ਕੀਤਾ, ਨਹੀਂ ਤਾਂ ਸੁਪਨਾ ਨਾ ਸੀ, ਨਾ ਹੈ ਤੇ ਨਾ ਹੋ ਸਕਦਾ ਹੈ। ਹੁਣ ਜਾਗਰਤ ਚ ਆ ਜਾ। ਜਿਵੇਂ ਕਿ ਸੁਪਨੇ ਫੇਰ ਹੀ ਸੱਚਾ ਸੀ ਜੇ ਤੂੰ ਸੀ, ਤੇਰੀ ਬੀਇੰਗਨੈਸ ਸੱਚੀ ਸੀ, ਤੇਰੀ ਹੋਂਦ ਸੀ ਤਾਂ ਸੁਪਨੇ ਦੀ ਹੋਂਦ ਆਈ। ਹੁਣ ਜਦੋਂ ਤੂੰ ਬਾਹਰ ਆਇਆ ਸੁਪਨੇ ਚੋਂ, ਤਾਂ ਇਸੇ ਤਰ੍ਹਾਂ ਜੈਸਾ ਸੁਪਨਾ ਰਹਿਣ ਕਾ ਤੈਸਾ ਇਹ ਸੰਸਾਰ। ਹੁਣ ਤੇਰੀ ਸੱਤਾ ਕਰਕੇ ਇਹ ਸੰਸਾਰ ਸੱਤ ਹੈ। ਜਦੋਂ ਤੂੰ ਜਾਗਿਆ ਤਾਂ ਤੂੰ ਇਹਦਾ ਅਨੁਭਵ ਕੀਤਾ, ਜਦੋਂ ਤੂੰ ਸੌਂ ਗਿਆ ਆ ਸੁਪਨਾ ਨਹੀਂ ਸੀ, ਤੇਰਾ ਡੈਡੀ ਵੀ ਨਹੀਂ ਸੀ, ਤੇਰੀ ਮੰਮੀ ਵੀ ਨਹੀਂ ਸੀ, ਇਹ ਘਰ ਵੀ ਨਹੀਂ ਸੀ। ਜਦੋਂ ਤੂੰ ਸੌਂ ਗਿਆ ਸੰਸਾਰ ਨਹੀਂ ਸੀ। ਤੂੰ ਇਹ ਸੰਸਾਰ ਉਦੋਂ ਸੱਚਾ ਲੱਗਾ ਜਦੋਂ ਤੂੰ ਜਾਗਿਆ।
ਜਾਗਿਆ।
ਮਰ ਕਹਿੰਦਾ ਆਪ ਸੱਤ ਕੀਆ ਸਭ ਸੱਤ। The reality of your being gave the reality to what you perceive. Okay? So ਹੁਣ ਇਨਮੇ ਹੁਣ ਜਾਗਰਤ ਵਿੱਚ ਵੀ ਤੇਰੀ ਸੱਤਾ ਨੇ ਸੱਤ ਕੀਤਾ, ਅਵੇਕਨ ਵਿੱਚ ਵੀ ਤੇਰੀ ਸੱਤਾ ਨੇ ਸੱਤ ਕੀਤਾ। ਹੁਣ ਆ ਜਿਹੜੀ ਤੇਰੇ ਚ ਸੱਤਾ ਹੈ, ਆਪਾਂ ਉਦੋਂ ਹੀ ਗੱਲ ਸਟਾਰਟ ਕੀਤੀ ਸੀ ਵੀ ਜਦੋਂ ਮੈਂ ਅੱਖਾਂ ਖੋਲਦਾ ਹਾਂ ਤਾਂ ਮੈਂ ਦੇਖਦਾ ਹਾਂ, ਅੱਖਾਂ ਬੰਦ ਨੇ ਫਿਰ ਵੀ ਦੇਖਦਾ ਹਾਂ, ਸੁਪਨਾ ਹੈ ਤੇ ਫਿਰ ਵੀ ਦੇਖਦਾ ਹਾਂ। ਇਹ ਜਿਹੜਾ ਦੇਖਣ ਵਾਲਾ ਏ, ਇਹ ਜਿਹੜਾ ਜਾਣਨ ਵਾਲਾ ਏ, ਇਹ ਨਾ ਆ ਰਿਹਾ ਤੇ ਨਾ ਜਾ ਰਿਹਾ। ਤੇਰੇ 'ਚ ਕੁਝ ਐਸਾ ਹੈ ਜਿਹੜਾ ਨਾ ਆ ਰਿਹਾ ਤੇ ਨਾ ਜਾ ਰਿਹਾ ਹੈ। ਉਹਨੂੰ ਕਹਿੰਦੇ ਨੇ ਨਾਮ। ਨਾਮ ਦਾ ਮਤਲਬ ਹੁੰਦਾ ਪ੍ਰੈਜ਼ੈਂਸ, ਹੋਂਦ, ਸੱਤਾ। ਤੇਰੇ 'ਚ ਕੁਝ ਹੈਗਾ ਏ ਜਿਹਦੇ ਕਰਕੇ ਜਦੋਂ ਜਾਗਤ ਹੁੰਦਾ ਏ ਤੇ ਆਹ ਸਰੀਰ ਸੱਚਾ ਹੋ ਜਾਂਦਾ ਏ, ਮਨ ਵੀ ਸੱਚਾ ਹੋ ਜਾਂਦਾ ਏ, ਸੰਸਾਰ ਵੀ ਸੱਚਾ ਹੋ ਜਾਂਦਾ ਏ। ਤੇ ਜਦੋਂ ਇਹ ਤੂੰ ਤਨ ਕਰਕੇ, ਮਨ ਕਰਕੇ, ਸੰਸਾਰ ਕਰਕੇ ਸੌਂ ਜਾਂਦਾ ਏ, ਇਹ ਸੱਤਾ ਦੇ ਕਰਕੇ ਸੁਪਨਾ ਵੀ ਸੱਚ ਹੋ ਜਾਂਦਾ ਏ, ਉਹਦੇ ਵਿੱਚ ਤਨ ਵੀ ਸੱਚ ਹੋ ਜਾਂਦਾ ਏ, ਉਹਦੇ ਚ ਮਨ ਵੀ ਸੱਚ ਹੋ ਜਾਂਦਾ ਏ। ਇਹ ਜਿਹੜਾ ਤੇਰਾ ਨਾਮ ਹੈ, ਇਹ ਜਿਹੜੀ ਤੇਰੀ ਪ੍ਰੈਜ਼ੈਂਸ ਹੈ, ਇਹ ਸੱਤ ਹੈ। ਇਹਨੂੰ ਕਹਿੰਦੇ ਨੇ ਸਤ ਨਾਮ।
ਨਾ
ਸਤ ਮੀਨਸ ਅਨਚੇਂਜਿੰਗ, ਨਾਮ ਮੀਨਸ ਪ੍ਰੈਜ਼ੈਂਸ, ਅਨਚੇਂਜਿੰਗ ਪ੍ਰੈਜ਼ੈਂਸ। ਇਸ ਗ੍ਰਹਿ ਮੇ ਕੋਈ ਜਾਗਤ ਰਹੇ, ਇਹਦੇ ਚ ਕੁਝ ਐਸਾ ਵਾ ਜਿਹੜਾ ਜਾਗਦਾ ਹੈ।
ਪਰ ਘਰ ਜਾਏ ਨਾ ਮਨ ਡੁਲਾਏ, ਸਹਿਜ ਨਿਰੰਤਰ ਰਿਆ ਸਮਾਏ। ਤੇਰੇ ਅੰਦਰ ਕੁਝ ਐਸਾ ਹੈਗਾ ਏ, ਉਹੀ ਗੱਲ ਨਿਜ ਆਪਾ ਜਿਹੜਾ ਤੇਰਾ, your unchanging presence in whom Sanjeev as body is an appearance, Sanjeev as a mind is an appearance, Sanjeev as the world is an appearance. ਔਰ ਇਹ ਅਪੀਅਰੈਂਸਸ ਆ ਰਹੀਆਂ ਤੇ ਜਾ ਰਹੀਆਂ ਨੇ। ਇਹ ਜਿਹੜਾ ਹੈ ਇਹ ਭਗਵਾਨ ਹੈ। ਇਨ ਮੈ ਕਛ ਸਾਚੋ ਨਹੀਂ ਨਾਨਕ ਬਿਨ ਭਗਵਾਨ। Without this being, nothing is truth, neither in the dream world, neither in the awakened world. What appears to be truth is borrowed from your reality. The realness in the awakened world is borrowed from your realness. The realness in the dream world is borrowed from your realness. ਇਹ ਜਿਹੜਾ ਤੇਰਾ ਨਿਜ ਆਪਾ ਏ, ਨਾਨਕ ਬਿਨ ਭਗਵਾਨ, ਇਹੀ ਸੱਤ ਹੈ। ਨਾ ਇਹ ਸੰਸਾਰ ਸੱਤ ਹੈ, ਨਾ ਇਹ ਸੁਪਨ ਸੱਤ ਹੈ। ਇੱਕ ਗ੍ਰੇਟ ਰਾਜਾ ਹੋਇਆ ਹੈ, ਅਸ਼ਟ ਆਪਣਾ ਮਹਾਰਾਜਾ ਜਨਕ। ਉਹ ਰਾਜਾ ਸੀ, ਲੌਂਗ ਸਟੋਰੀ, ਉਹ ਆਪਣੇ ਥਰੋਨ ਤੇ ਬੈਠਾ ਸੀ ਤੇ ਉਹਦੀ ਅੱਖ ਲੱਗ ਗਈ ਤੇ ਅੱਖ ਲੱਗ ਗਈ, ਉਹਨੂੰ ਸੁਪਨਾ ਆਇਆ ਮੈਂ ਭਿਖਾਰੀ ਹਾਂ, ਤੇ ਉਹ ਮੰਗ ਰਿਹਾ ਥਾਂ ਥਾਂ ਤੇ, ਤੇ ਇੱਕਦਮ ਉੱਠਦਾ ਏ ਤੇ ਕਹਿੰਦਾ ਏ ਕਿ ਮੈਂ ਤੇ ਰਾਜਾ ਹਾਂ। ਤੂੰ ਕਹਿੰਦਾ ਕਿ ਮੈਂ ਰਾਜਾ ਹਾਂ ਜਿਹਨੇ ਭਿਖਾਰੀ ਦਾ ਸੁਪਨਾ ਦੇਖਿਆ, ਕਿ ਮੈਂ ਭਿਖਾਰੀ ਹਾਂ ਜਿਹਨੇ ਰਾਜਾ ਦਾ ਸੁਪਨਾ ਦੇਖ ਰਿਹਾ? ਕਿਉਂਕਿ ਉਸ ਵੇਲੇ ਉਹ ਸੱਚ ਸੀ। ਉਸ ਵੇਲੇ ਸਾਰੇ ਉਹਨੇ ਸਿੱਧ ਮਹਾਂਪੁਰਖਾਂ ਨੂੰ ਸੱਦਿਆ, ਕੋਈ ਜਵਾਬ ਨਾ ਦੇ ਸਕਿਆ। ਫਿਰ ਅਸ਼ਟਵਕਰ ਜੀ ਆਏ। ਅਸ਼ਟਵਕਰ ਕਹਿੰਦਾ, ਰਾਜਨ, ਜਿੰਨੇ ਜਾਗਰਤ ਵੇਖਿਆ, ਜਿੰਨੇ ਸੁਪਨ ਵੇਖਿਆ, ਜਾਗਰਤ ਆਇਆ ਤੇ ਗਿਆ, ਸੁਪਨ ਆਇਆ ਤੇ ਗਿਆ। ਵੇਖਣ ਵਾਲਾ ਜਾਗਰਤ ਵਿੱਚ ਵੀ ਸੀ ਤੇ ਵੇਖਣ ਵਾਲਾ ਸੁਪਨ ਵਿੱਚ ਸੀ। ਨਾ ਜਾਗਰਤ ਸੱਚ ਹੈ ਤੇ ਨਾ ਸੁਪਨ ਸੱਚ ਹੈ, ਜਿਹੜਾ ਦੋਵਾਂ ਨੂੰ ਦੇਖ ਰਿਹਾ ਏ ਉਹ ਸੱਚ ਹੈ, ਕਿਉਂਕਿ ਉਦੋਂ ਵੀ ਸੀ ਤੇ ਉਦੋਂ ਵੀ ਸੀ। There's something in you which cannot be taken away from you. That is your ਥਿਰ ਘਰ ਬੈਸੋ, ਥਿਰ ਘਰ ਬੈਸੋ ਹਰ ਜਨ ਪਿਆਰੇ। ਜਿਹੜਾ ਹਰੀ ਦਾ ਜਨਮ ਆ ਉਸ ਘਰ ਵਿੱਚ ਬੈਠਾ ਰਹਿੰਦਾ ਹੈ। ਉਹ ਹੈ ਸਹਿਜ ਅਵਸਥਾ ਕਿ your intuitive easiness of your being which cannot be taken away from you. Only when this easiness tries to do something, obtain something, delete something, add something, then uneasiness comes, then disease comes, disease comes. So when you are out of your easiness, just ਜੇ ਤੂੰ ਆਪਣੇ ਆਪ ਵਿੱਚ ਹੀ, ਮੈਂ ਆਪਣੇ ਆਪ ਦੀ ਗੱਲ ਇੱਥੇ ਸੰਜੀਵ ਦੀ ਨਹੀਂ ਕਰ ਰਿਹਾ, ਨਾ ਹੀ ਮੈਂ ਤੇਰੀ ਪ੍ਰੋਬਲਮਸ ਤੇ ਤੇਰੀਆਂ ਸੋਲੂਸ਼ਨ ਦੀ ਕਰ ਰਿਹਾ, ਨਾ ਹੀ ਮੈਂ ਤੇਰੀ ਵਿਚਾਰਧਾਰਾ, ਨਾ ਹੀ ਤੇਰੀ concept, that which is behind all this. For the sensations of the body to be experienced, this has to be there prior to it.
Yeah.
For then only you, it is not born with the body. The expe- to experience the sensations of the body, okay, this being in you has to be prior. Then only you can experience that. To experience the thoughts of your mind, this has to be prior. To experience the sensations of the world, this has to be prior. ਇਹ ਕੀ ਹੈ? ਆਦ ਸੱਚ। ਹਰ ਸੈਂਸੇਸ਼ਨ, ਪਰਸੈਪਸ਼ਨ ਤੋਂ ਪਹਿਲਾਂ ਇਹ ਹੈ ਆਦ ਸੱਚ। ਆਦ ਸੱਚ ਦਾ ਇਹ ਮਤਲਬ ਨਹੀਂ ਕਿ ਆਦ ਜਦੋਂ ਟਾਈਮ ਸ਼ੁਰੂ ਹੋਇਆ ਉਦੋਂ ਪਹਿਲਾਂ ਸੀ। ਇਹ ਹੁਣ ਦੀ ਗੱਲ ਆ, ਹੁਣ ਦੀ ਗੱਲ, ਇਸ ਵੇਲੇ ਦੀ ਗੱਲ ਆ। ਗੁਰੂ ਮਹਾਰਾਜ ਉਹ ਜੋ ਗੁਜ਼ਰ ਚੁੱਕਾ ਨਾ, ਉਹਦਾ ਜ਼ਿਕਰ ਨਹੀਂ ਕਰਦੇ, ਜੋ ਆਉਣ ਵਾਲਾ ਉਹਦਾ ਜ਼ਿਕਰ ਨਹੀਂ ਕਰਦੇ, ਜੋ ਇਸ ਵੇਲੇ ਹੈ ਉਹਦਾ ਜ਼ਿਕਰ ਕਰਦੇ ਨੇ। ਤੋ ਇਸ ਵੇਲੇ ਵੀ ਬ੍ਰਹਮ ਦੀ ਸੱਤਾ ਹੈ ਆਦ ਸੱਚ।
Yeah.
ਜੁਗਾਦ, while you are experiencing these perceptions, sensations, it still is. And when these sensations and perceptions are not there, it still will be.
Okay.
This is something which is unchanging in time and space.
Space.
It remains as it is in the three times, in the three states of the time and in the three states of the mind. ਇਹ ਰੱਬ ਹੈ, ਇਹ ਬ੍ਰਹਮ ਹੈ, ਇਹ ਆਤਮਾ ਹੈ। ਇਹਨੂੰ ਜਾਣਨ ਵਾਸਤੇ ਅਸੀਂ ਚੁਰਾਸੀ ਲੱਖ ਜੂਨ ਭੁਗਤ ਰਹੇ ਹਾਂ, ਬਟ ਇਹ ਸਭ ਤੋਂ ਨੇੜੇ ਆ। ਸਭ ਹੂੰ ਕੇ ਨੇੜੇ, ਸਭ ਹੂੰ ਤੇ ਦੂਰ। ਸਾਰਿਆਂ ਦੇ ਨਾਲ ਵੀ ਆ ਤੇ ਸਾਰਿਆਂ ਤੋਂ ਦੂਰ ਵੀ ਆ। ਨੇੜੇ ਵਸੇ ਪਰ ਭੇਦ ਨਾ ਦੱਸੇ।
Mm.
हम और वो एक ही घर में रहते हैं, मगर ताजुब पर ताजुब है कि मिलने को तरसते हैं। ਬਸ ਇਹ ਗੱਲ ਆ। ਤੋ ਇਹ ਜਿਹੜਾ ਹੈ, ਇਹ ਸੱਤ ਆ, ਇਹ ਨਾਮ ਆ। ਇਨ ਮੈ ਕਛ ਸਾਚੋ ਨਹੀਂ, ਨਾਨਕ ਬਿਨ ਭਗਵਾਨ। There's a research done, I will add this in, you know, in the, in the scientific world of, con- you know, when they start to research consciousness, they did a research, recent research.
Yeah.
They said, they concluded that if there's no one to see this place, if there's no one here to see this, this is black and white. Why? Because color is in the eye.
Eye.
The world has no color. The color is because of the eyes. That's why some people are color blind. They can't see that color. So the color doesn't exist in the world. It's there because of your eyes.
Eyes.
Now, if there is no one here to hear, there is no sound in the world. The hearing is due to the structure of your ear. We see differently. A housefly sees differently. A snake sees differently. A bat sees differently. A dog hears differently. We hear differently. Now the question arises, who is really seeing the reality? Who is really hearing the reality? So there is no reality outside of you. It is the expansion, expression of the five senses the world is created.
Mm.
So the world is created, even science has come to this conclusion when they studied consciousness, that the world is an expansion of the five senses. So five senses are projecting the world. There is no world outside of you. Or Guru Nanak Maharaj says in Japji Sahib, ਪੰਚਾਂ ਕਾ ਗੁਰ ਏਕ ਧਿਆਨ। ਪੰਚਾਂ ਗਿਆਨ ਇੰਦਰੀਆਂ, five senses, ਪੰਚਾਂ ਕਾ ਗੁਰ ਏਕ ਧਿਆਨ। The Gur means energizer. ਹਮ ਪੰਜਾਂ ਗਿਆਨ ਇੰਦਰੀਆਂ ਦਾ ਜਿਹੜਾ, ਪੰਚਾਂ ਕਾ ਗੁਰ, ਪੰਜਾਂ ਗਿਆਨ ਇੰਦਰੀਆਂ ਦਾ ਜਿਹੜਾ ਗੁਰ ਵਾ, ਜਿਹੜਾ ਇਹਦਾ ਗਾਈਡੈਂਸ ਕਰ ਰਿਹਾ, ਉਹ ਕੀ ਆ? ਧਿਆਨ। ਜਿੱਥੇ ਧਿਆਨ ਜਾਏਗਾ, ਉਥੇ ਸੰਸਾਰ ਉਤਪੰਨ ਹੋਏਗਾ। ਹੁਣ ਇਸ ਵੇਲੇ ਤੇਰਾ ਧਿਆਨ ਮੇਰੇ 'ਚ ਆ, ਤੇਰੀ ਦੁਨੀਆ 'ਚ ਸਿਰਫ ਮੈਂ ਹਾਂ, ਤੈਨੂੰ ਇੰਨਾ ਨਹੀਂ ਪਤਾ ਵੀ ਲਾਗੇ ਟੈਲੀਵਿਜ਼ਨ ਆ। ਸੋ ਤੇਰੇ ਵਰਲਡ ਵਿੱਚ it doesn't exist until ਤੇਰਾ ਧਿਆਨ ਨਹੀਂ ਜਾਂਦਾ। ਜਦੋਂ ਧਿਆਨ ਜਾਏਗਾ, ਸ੍ਰਿਸ਼ਟੀ ਉਤਪੰਨ ਹੋਏਗੀ। ਜਿੱਥੇ ਧਿਆਨ ਨਹੀਂ ਜਾਊਗਾ, ਉੱਥੇ ਸ੍ਰਿਸ਼ਟੀ ਉਤਪੰਨ ਨਹੀਂ ਹੋ ਸਕਦੀ। ਸੋ ਸ੍ਰਿਸ਼ਟੀ ਦਾ ਕਾਰਨ ਹੈ ਤੇਰਾ ਧਿਆਨ। ਪੰਚਾਂ ਕਾ ਗੁਰ ਏਕ ਧਿਆਨ। ਜਿੱਥੇ ਧਿਆਨ ਜਾਏਗਾ, ਸੰਸਾਰ ਪ੍ਰਗਟ ਹੋਏਗਾ। ਜੇ ਪਿਆ ਪੰਜ ਗਿਆਨ ਇੰਦਰੀਆਂ ਬੰਦ ਹੋ ਜਾਣ ਤਾਂ ਸੰਸਾਰ ਨਹੀਂਗਾ। Science has come to a conclusion that when the eyes are not seeing, when there is no seer, there is no color, there is no one to hear, there's no sound. Now, I step deeper. When I touch this, when I touch this, I know, when I touch this, I don't know this. I know my touch of this. You can understand this. When I touch the table, I don't know the table. I know my touch of the table. You understand? When I hear this, I don't hear the table. I hear, oh, I know my hearing of the table. When, for example, I taste this, I don't know this. I know my taste of this. So like this, I can go through the five senses. Now the question arises, do this exist independent of my touch? Because when I touch this, I don't know this, I know my touch of this. So is it existing outside of my touch? I don't know. You have to understand this deep thing. So same thing with the seeing, same thing with the touch, same thing with the hearing. We, science has come to a conclusion, we don't know if there is a world independent existing outside of your five senses. We don't know. We don't know. ਆਪਾਂ ਕਹਿ ਨਹੀਂ ਸਕਦੇ ਕਿਉਂਕਿ we are not there, we don't know. So we, is there really a world independent of my awareness, independence of my ਧਿਆਨ? ਜੇ ਮੇਰਾ ਧਿਆਨ ਨਹੀਂ ਜਾ ਰਿਹਾ ਉੱਥੇ, ਉਹ ਦੁਨੀਆ ਹੈ ਕਿ ਨਹੀਂ ਹੈ, ਮੈਂ ਕਹਿ ਨਹੀਂ ਸਕਦਾ। ਜਦ ਤੱਕ ਮੇਰਾ ਧਿਆਨ ਨਹੀਂ ਜਾਂਦਾ, I don't know it exist or it don't exist. So ਪੰਚਾਂ ਕਾ ਗੁਰ ਏਕ ਧਿਆਨ। So the there is there a world outside of my five senses? We don't know.
Science have only concluded that the color won't be there, the sound won't be there, but the Guru went a step beyond. And the Guru says, ਜਦ ਤੱਕ ਤੇਰੀ ਅਵੇਅਰਨੈਸ ਨਹੀਂ ਨਾ ਜਾਂਦੀ, ਉਹ ਸੰਸਾਰ ਹੈ ਨਹੀਂਗਾ। ਜਿਵੇਂ ਕਿ ਤੇਰੇ ਤੋਂ ਬਿਨਾ ਸੁਪਨਾ ਐਗਜ਼ਿਸਟ ਨਹੀਂ ਕਰ ਸਕਦਾ।
ਨਹੀਂ।
ਸੁਪਨੇ ਨੂੰ ਐਗਜ਼ਿਸਟ ਕਰਨ ਵਾਸਤੇ ਪਹਿਲਾਂ ਤੇਰਾ ਐਗਜ਼ਿਸਟੈਂਸ ਦਾ ਹੋਣਾ ਜ਼ਰੂਰੀ ਆ। ਇਸੇ ਤਰ੍ਹਾਂ ਸੰਸਾਰ ਨੂੰ ਹੋਣ ਵਾਸਤੇ ਪਹਿਲਾਂ ਤੇਰਾ ਹੋਣਾ ਜ਼ਰੂਰੀ ਆ। ਆਪ ਸੱਤ, ਤੇਰੀ ਆਪੇ ਦੀ ਸੱਤਾ, ਤੇਰੀ the, the being of yourself, that gives the reality to what you perceive and what you see. So there is no world outside of your awareness. We don't know. Even science has concluded this, that we don't know if there's a world. So there's one, this the, the concept of realism.
Mm-hmm.
Realism is that the world is existing independent of the human species. That was once upon a time. ਜਿਹੜਾ the matter ਵਾ ਜਿਹੜਾ, ਉਹ ਬਲੀਵ ਕਰਦੇ ਨੇ ਕਿ matter is existing independent of human consciousness. ਇੱਕ ਪੁਰਾਣਾ ਜੋ ਸਿਸਟਮ ਸੀ ਰੀਅਲਿਜ਼ਮ ਦਾ ਕਿ ਪਹਿਲਾਂ ਮੈਟਰ ਸੀ, ਮੈਟਰ ਤੋਂ ਕੌਨਸ਼ੀਅਸਨੈਸ ਬਣ ਗਈ, ਠੀਕ ਹੈ ਨਾ? But in order to experience matter, consciousness has to be there.
Right.
So how can you conclude that consciousness came out of matter? It is the other way around. Because in order for the matter to exist, consciousness has to be there. So consciousness is prior to matter. Consciousness means chetana. Chetana means purusha. Purusha means purkha. Purkh, Purush. Karta, Purkh. Purkh means Purusha. Karta means modulation. All modulations are happening within Purusha, within consciousness. So matter is an appearance within consciousness and not consciousness is an appearance within the matter. So ਇਹ ਹੈ ਨਾਨਕ ਬਿਨ ਭਗਵਾਨ। ਜਿਹੜੀ ਤੇਰੀ ਸੱਤਾ ਏ, ਜਿਹੜੀ ਤੇਰੀ ਚੇਤਨਾ, ਜਿਹੜਾ ਤੇਰਾ ਸਾਖੀ ਆ, ਉਹ ਹੀ ਸੱਤਿ ਹੈ, ਬਾਕੀ ਸਾਰਾ ਕੁਝ ਝੂਠ ਹੈ। ਜਦੋਂ ਤੂੰ ਉਸ ਸੱਚ ਨੂੰ ਜਾਣ ਲਿਆ ਤਾਂ ਤੇਰਾ ਛੁਟਕਾਰਾ ਏ। ਬਾਕੀ ਜਿਹੜਾ ਸੰਸਾਰ 'ਚ ਅਸੀਂ ਸੱਚ ਝੂਠ ਬੋਲ ਰਹੇ ਹਾਂ, ਉਹ ਓਨਲੀ ਸੱਚਾ ਝੂਠਾ ਸੁਪਨੇ ਦੇ ਵਿੱਚ ਆ। ਜਦੋਂ ਸੁਪਨਾ 'ਚ ਅਸੀਂ ਜਾਗ ਗਏ ਤੇ ਜਿਸ ਤਰ੍ਹਾਂ ਦਾ ਸੁਪਨਾ, ਜਿਸ ਤਰ੍ਹਾਂ ਦਾ ਸੱਚ ਸੀ, ਉਸਾ ਹੀ ਝੂਠ ਸੀ। ਕੀ ਹੁੰਦਾ ਨਾ ਕਿ ਆਪਣਾ ਜੈਸਾ ਹਰਖ ਤੈਸਾ ਉਸ ਸੋਗ। ਪਰ ਉਦੋਂ ਜਦੋਂ ਮੈਂ ਸੁਪਨੇ ਤੋਂ ਉੱਠ ਪਿਆ ਤੇ ਫਿਰ ਜਦੋਂ ਮੈਂ ਸੁਪਨੇ ਚੋਂ ਜਾਗ ਗਿਆ, ਹੁਣ ਸੁਪਨਾ ਮੈਂ ਲੈ ਰਿਹਾ। ਹੁਣ ਦੇਖੋ, ਮੰਨ ਲਓ ਕਿ ਮੈਂ ਮੰਨ ਲਓ ਕਿ ਤੂੰ ਸੁਪਨਾ ਲੈ ਰਿਹਾ, ਹੁਣ ਆਪਾਂ ਸਾਰੇ ਬੈਠੇ ਹਾਂ ਸੁਪਨੇ 'ਚ।
ਹੂੰ
ਹੁਣ ਜਦੋਂ ਤੂੰ ਜਾਗ ਗਿਆ, ਮੈਂ ਵੀ ਤੇਰੇ ਨਾਲ ਜਾਗ ਗਿਆ, ਉਹ ਵੀ ਤੇਰੇ ਨਾਲ ਜਾਗ ਗਿਆ, ਸਾਰਾ ਸੰਸਾਰ ਹੀ ਤੇਰੇ ਨਾਲ ਜਾਗ ਗਿਆ।
ਹੂੰ ਹੂੰ ਹੂੰ
ਤੇ ਜਦੋਂ ਇੱਕ ਵਿਅਕਤੀ ਜਾਗਦਾ ਹੈ ਨਾ, ਤਾਂ ਸਾਰੀ ਸ੍ਰਿਸ਼ਟੀ ਜਾਗ ਜਾਂਦੀ ਹੈ।
ਹੂੰ
ਜਦੋਂ ਇੱਕ ਵਿਅਕਤੀ ਜਾਗਦਾ ਹੈ ਨਾ, ਤੇ ਸਾਰਾ ਸੰਸਾਰ ਜਾਗ ਜਾਂਦਾ ਹੈ, ਕੋਈ ਇੰਡੀਵਿਜੂਅਲ ਨਹੀਂ ਜਾਗਦਾ, ਕਿਉਂਕਿ ਉਸ ਵੇਲੇ the world is a projection of you. When you awaken, the whole world is awakened, just like when you awaken from your dream, every individual in your dream, good or bad, right and wrong, awakens with you.
Hmm.
So ਪਾਪ ਪੁੰਨ ਤਬ ਭਈ ਕਹਾਵਤ।
Yeah.
ਪਾਪ ਤੇ ਪੁੰਨ ਤੇ ਸੱਚ ਤੇ ਝੂਠ ਇੱਕ ਕਹਾਵਤ ਹੀ ਆ। It doesn't exist when you awaken, because the reality of the dream, the reality of the world is only real as long as you're within the reality or within the realm of awaken and the dream.
And is that the is that the uh, reality of the one that's awakened? Not the other person's reality, but your own.
Actually, now a question arises. Okay. You think I exist. You think Uncle Ji is existing. Right? But when you sleep, I am not there. He's not there.
Mm.
When you go to dream, both of us are not existing.
Yeah.
So do we really exist outside of your consciousness?
Yeah. <laughs> True. Yeah.
Somebody next day tells you we still were,
Yeah. Yeah.
right? But from your direct experience, ਠੀਕ, ਇਹਨੂੰ ਕਹਿੰਦੇ ਨੇ ਅਨੁਭਵ,
Mm.
ਪੰਜਾਬੀ ਚ ਕਹਿੰਦੇ ਅਨੁਭਵ। ਤੇਰੇ ਅਨੁਭਵ ਦੇ ਮੁਤਾਬਕ only we exist as long as you are in this world. When you sleep, none of us existing. Now, for me, when I sleep, none of you existing.
Mm. Yeah.
When he sleeps, none of us existing.
Yeah. Yeah. To each their own.
ਇਹਨੂੰ ਕਹਿੰਦੇ ਨੇ ਵਾਹੋ ਵਾਹੋ ਕਾ ਬੜਾ ਤਮਾਸ਼ਾ।
Yeah.
ਇਵੇਂ ਲੱਗਦਾ ਹੈ ਅਸੀਂ ਸਾਰੇ ਇੰਡੀਪੈਂਡੈਂਟਲੀ ਐਗਜ਼ਿਸਟ ਕਰ ਰਹੇ ਹਾਂ, ਬਟ ਐਸੀ ਕੋਈ ਗੱਲ ਨਹੀਂ। ਤੇਰੇ ਕਰਕੇ ਮੈਂ ਆ, ਮੇਰੇ ਕਰਕੇ ਤੂੰ ਆ।
Mm.
मुझ में रहकर मुझी से पड़दा, कैसा ये तमाशा बना रखा है। ਰੱਬ ਨੇ ਇੱਕ ਤਮਾਸ਼ਾ ਬਣਾਇਆ, ਵਾਹੋ ਵਾਹੋ ਕਾ ਬੜਾ ਤਮਾਸ਼ਾ। ਤੋ ਜਦੋਂ ਤੁਸੀਂ ਸੌਂ ਜਾਂਦੇ, when you sleep, the whole world sleeps with you. The whole world disappears, and when you wake up, the whole world wakes up with you.
You are creating this world then, aren't you?
So your being, your being, your your being, your consciousness, ਤੇਰੇ ਅੰਦਰ ਜਿਹੜੀ ਚੇਤਨਾ ਹੈ, ਤੇਰੇ ਅੰਦਰ ਜਿਹੜਾ ਭਗਵਾਨ ਬੈਠਾ ਹੈ ਨਾ, ਉਹ ਇਹ ਸੰਸਾਰ ਨੂੰ ਰੋਜ਼ ਉਤਪੰਨ ਕਰਦਾ ਹੈ ਤੇ ਉਹ ਇਹਨੂੰ ਲੈ ਕਰਦਾ ਹੈ। ਤੂੰ ਕਦੀ ਸੀ ਨਹੀਂ।
Mm.
ਮੈਂ ਨਾ ਥਾ, ਉਹ ਆਪ ਥੇ, ਮਾਲੂਮ ਨਾ ਥਾ। ਸੋ ਸਭ ਤੋਂ ਵੱਡੀ ਗੱਲ ਭੁਲੇਖਾ ਕੀ ਆ ਕਿ ਮੈਂ ਹਾਂ। ਇਹ ਹੀ ਵੱਡੀ ਪ੍ਰੋਬਲਮ ਆ। ਜਿੱਦਣ ਤੂੰ ਜਾਣ ਲਿਆ ਕਿ ਤੂੰ ਹੈਗਾ ਹੀ ਨਹੀਂਗਾ, ਤੇਰੇ ਤੋਂ ਬਿਨਾ, ਬ੍ਰਹਮ ਤੋਂ ਬਿਨਾ ਕੁਝ ਹੈ ਹੀ ਨਹੀਂਗਾ, ਜੇ ਸਭ ਗੋਬਿੰਦ ਹੈ ਤੇ ਫਿਰ ਮੈਂ ਕੌਣ ਆ?
ਸਮਝ ਗਏ?
Yeah.
ਤੋ ਇਹ ਹੈ ਆਤਮ ਗਿਆਨ। ਜਿਹੜੀ ਹੁਣ ਆਪਾਂ ਗੱਲ ਕੀਤੀ, ਇਹ ਆਤਮ ਗਿਆਨ ਆ।
Yeah.
ਆਤਮ ਗਿਆਨ ਚ ਕੇਵਲ ਆਪਣੇ ਆਪ ਨੂੰ ਜਾਣਨਾ ਹੁੰਦਾ ਏ, ਦੂਜੇ ਨੂੰ ਜਾਣਨਾ ਨਹੀਂਗਾ।
Mm.
ਜਦੋਂ ਅਸੀਂ ਦੂਜੇ ਨੂੰ ਜਾਣਦੇ ਆ, ਉਹ ਮਾਇਆ ਏ, ਉਹ ਦਵੈਤ ਆ,
Duality.
ਡੁਅਲਿਟੀ ਆ। ਤੋ coming back to your question again, when you sleep at night, do I really exist outside of your consciousness? Because I disappear at night. I'm in you and you are in me. This is the matrix of life. ਇਵੇਂ ਲੱਗਦਾ ਹੈ ਕਿ ਅਸੀਂ ਇੰਡੀਪੈਂਡੈਂਟ ਹਾਂ, ਬਟ ਤੇਰੇ ਕਰਕੇ ਮੈਂ ਹਾਂ ਤੇ ਮੇਰੇ ਕਰਕੇ ਤੂੰ ਹੈ।
Mm.
This is the matrix of life.
Mm.
Hmm. Quantum physics experiment ਹੁਣ ਜਿਹੜੇ ਕਰਦੇ ਆ, ਉਹਨੇ ਕਨਕਲੂਜਨ ਕੀਤਾ ਵੀ ਜਿਹੜਾ ਆਬਜ਼ਰਵਰ ਹੁੰਦਾ ਨਾ, he becomes a part of the experiment.
Mm.
Exactly.
This is science has said this now, and he influences the result.
That's, that's what it is. ਸਾਖੀ ਕਹਿੰਦੇ ਇਹਨੂੰ ਮਹਾਰਾਜ ਕਹਿੰਦੇ ਨੇ,
And
Hmm.
ਇਸ ਗ੍ਰਹਿ ਮੈਂ ਕੋਈ ਜਾਗਤ ਰਹੇ, ਜਿਹੜਾ ਜਾਗ ਜਾਂਦਾ ਹੈ ਨਾ, ਉਹ ਜਦੋਂ ਦੇਖਦਾ ਹੈ ਉਹਦੇ ਚ ਲੋਸਟ ਹੋ ਜਾਂਦਾ ਹੈ।
yeah.
ਹੁਣ ਤੂੰ ਲੋਸਟ ਹੋ ਗਿਆ ਹੈ ਬਾਡੀ 'ਚ ਪਹਿਲਾਂ, ਫਿਰ ਲੋਸਟ ਹੋ ਗਿਆ ਤੂੰ ਮਨ ਵਿੱਚ, ਫਿਰ ਲੋਸਟ ਹੋ ਗਿਆ ਤੂੰ ਵਰਲਡ ਵਿੱਚ।
Yeah. What?
ਬਸ the seer loses itself in the seen.
Yeah. And that's funny that you were thinking about the exact same time I was thinking, I go, if we have a camera placed while we're sleeping, it will, but then the observer, it manipulates <laughs> that because it knows that there's a camera watching me sleeping,
Hmm. Hmm.
Exactly.
it will it will act differently.
Because that observer never sleeps.
Yeah,
Hmm.
And that camera will only exist next morning.
that's right.
Hmm.
<laughs> Yeah, it doesn't exist.
While you asleep, it doesn't exist
Exist. <laughs> Yeah.
Yeah,
from your perspective.
yeah, yeah.
Yeah. Because you can only talk in relation to you.
Right.
You know, when you are not talking in relationship to you, it is just a belief.
Yeah,
It's not reality.
yeah.